ਪੰਜਾਬ ਸਰਕਾਰ ਨੇ ਅੱਜ ਆਪਣੀ ਕੈਬਨਿਟ ਮੀਟਿੰਗ ਕਰਕੇ ਜਿਹੜਾ land pooling ਸੀਗੀ ਉਹਨੂੰ ਵਾਪਸ ਲੈ ਲਿਆ, ਨੋਟੀਫਿਕੇਸ਼ਨ ਜਿਹੜਾ ਜਲਦੀ ਵਿਡਰਾ ਕਰ ਲਿਆ, ਤੇ ਇਸ ਦੇ ਨਾਲ ਹੀ ਕਿਸਾਨਾਂ ਦੀ ਵੱਡੀ ਜਿਹੜੀ ਮੈਂ ਸਮਝਦਾ ਵੀ ਜਿੱਤ ਹੋਈ ਹੈ। ਉਹਦੇ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਆ ਵੀ ਇਹਨਾਂ ਨੂੰ ਕਿਉਂ ਐਡੀ ਕਾਹਲੀ ਕਾਹਲੀ ਚ ਲੈਣਾ ਪਿਆ? ਉਹਨਾਂ ਦਾ ਅਜੇ ਵੀਹ ਅਗਸਤ ਦੀ ਡੇਟ ਦਿੱਤੀ ਹੋਈ ਸੀਗੀ ਕਿਸਾਨਾਂ ਨੇ ਤਾਂ।
ਕਿਸਾਨਾਂ ਨੇ ਚੌਵੀ ਅਗਸਤ ਦਿੱਤੀ ਹੈ ਡੇਟ, ਜਿਹੜਾ ਉਹ ਮਹਾ ਪੰਚਾਇਤ ਹੋਣੀ ਆ ਉਹਨਾਂ ਦੀ, ਤੇ ਉਹ ਚੌਵੀ ਚੌਵੀ ਦੀ ਹੈ ਸਮਰਾਲਾ।
ਨਹੀਂ, ਸਮਰਾਲਾ ਚੌਵੀ ਦੀ, ਵੈਸੇ ਉਹਨਾਂ ਕਿਹਾ ਸੀ ਵੀ ਵੀਹ ਤੱਕ ਜੇ ਤੁਸੀਂ ਨਾ ਵਾਪਸ ਲਈ ਤਾਂ ਫਿਰ ਅਸੀਂ ਅੰਦੋਲਨ ਜਿਹੜਾ ਆਪਣਾ ਜਾਰੀ ਰੱਖਾਂਗੇ।
ਹਾਂ ਹਾਂ, ਚਲੋ ਅਲਟੀਮੇਟਮ ਸੀਗਾ ਤੇ ਉਹ ਉਹਨਾਂ ਨੇ ਰੱਖ ਲਈ ਹੈ। ਹੁਣ ਉਸ ਨੂੰ ਚੌਵੀ ਤਰੀਕ ਵਾਲੀ ਗੱਲ ਨੂੰ ਇਹ ਮਹਾ ਜਿਹੜੀ ਮਹਾ ਰੈਲੀ ਰੱਖੀ ਹੈ, ਉਸ ਨੂੰ ਇਹ ਵਿਕਟਰੀ ਸੈਸ਼ਨ ਦੇ ਲੈਵਲ ਤੇ ਲੈਂਦੇ ਆ ਜਾਂ ਕੀ ਗਾਹਾਂ ਉਹਦੇ ਚੋਂ ਜਿਹੜੇ ਹੋਰ ਮੰਗਾਂ ਕਿਸਾਨੀ ਦਾ ਰਹਿੰਦੀਆਂ ਉਧਰ ਨੂੰ ਲੈ ਕੇ ਜਾਂਦੇ ਆ।
ਹਾਂਜੀ ਹਾਂਜੀ।
ਚਲੋ ਇਹ ਤਾਂ ਉਹਨਾਂ ਦਾ ਮਸਲਾ ਤੇ ਪਰ ਇਹ ਵੱਡੀ ਜਿੱਤ ਫੇਰ ਹੋਈ ਹੈ। ਸੈਕੰਡ ਜਿਹੜੀ ਉਹ ਵੱਡੀ ਜਿੱਤ ਹੋਈ ਸੀ ਉਹਨਾਂ ਦੇ ਦਿੱਲੀ ਕਿਸਾਨ ਮੋਰਚੇ 'ਚ, ਤੇ ਉਹਦੇ ਪਿੱਛੋਂ ਵਿਚਾਲੇ ਗੈਪ ਪੈ ਗਿਆ ਸੀ ਤੇ ਟੁੱਟ ਵੀ ਰਹੇ ਸੀਗੇ, ਉਹਨਾਂ 'ਚ ਆਪਸ ਵਿੱਚ ਧੜੇਬੰਦੀ ਵੀ ਹੋ ਗਈ ਸੀ ਕਾਫੀ।
ਹਾਂ, ਤੇ ਤਿੰਨ ਖੇਤੀ ਕਾਨੂੰਨਾਂ ਤੇ।
ਸ਼ੰਭੂ ਤੇ ਖਨੌਰੀ ਬਾਰਡਰ ਵਾਲਿਆਂ ਨੇ ਇਹੋ ਲੱਗਦਾ ਸੀ ਵੀ ਹੁਣ ਟੁੱਟ ਗਿਆ, ਧੜੇਬੰਦੀ ਮੁੜ ਕੇ ਇਕੱਠੀ ਨਹੀਂ ਹੋ ਸਕਣੀ। ਕੋਸ਼ਿਸ਼ ਵੀ ਕੀਤੀ ਸਾਰੀ ਸਰਕਾਰਾਂ ਨੇ ਤੇ ਉਦੋਂ ਕੁਝ ਸਰਕਾਰਾਂ ਦੇ ਹੱਥ ਵੀ ਚੜ੍ਹ ਗਏ ਬੰਦੇ, ਕੁਛ ਅਕਾਲੀ ਦਲ ਲੀਡਰ ਦੇ, ਆ ਸੌਰੀ ਕਿਸਾਨ ਲੀਡਰ ਵੀ ਕੁਛ ਉਹਨਾਂ ਦੇ ਹੱਥ ਤੇ ਚੜ੍ਹੇ ਰਹੇ। ਪਰ ਹੁਣ ਫੇਰ ਆਹ ਮਸਲਾ ਐਡਾ ਵੱਡਾ ਆ ਗਿਆ ਸੀ, ਸਤਾਈ ਸ਼ਹਿਰਾਂ ਦੇ ਨਾਲ ਲੱਗਦੀ ਤੁਸੀਂ ਪੈਂਹਠ ਹਜ਼ਾਰ ਏਕੜ ਨੂੰ ਮੁੜ ਕੇ ਅਕਵਾਇਰ ਕਰਨਾ, ਜੇ ਪੰਤਾਲੀ ਹਜ਼ਾਰ ਏਕੜ ਤਾਂ ਲੁਧਿਆਣੇ ਦੇ ਆਲੇ ਦੁਆਲੇ ਕਰਨੇ ਆ। ਮਤਲਬ ਕਿ ਵੀ ਉਹ ਤੁਸੀਂ ਕੋਈ ਅਸੈਸਮੈਂਟ ਨਹੀਂ ਕੀਤੀ ਪਹਿਲਾਂ, ਜਿਹੜੀ ਇੰਨੀ ਜ਼ਮੀਨ ਹਜੇ ਅਕਵਾਇਰ ਕੀਤੀ ਹੋਈ ਉਹ ਡਿਵੈਲਪ ਕਰ ਲਈ ਕਿ ਨਹੀਂ ਕਰ ਲਈ। ਮੋਹਾਲੀ ਨਹੀਂ ਡਿਵੈਲਪ ਹੋਇਆ ਹਜੇ ਤੱਕ, ਇਹਦੇ ਤੇ ਹਜ਼ਾਰ ਏਕੜ ਦੇ ਨੇੜੇ ਪਈ ਹੈ।
ਬਿਲਕੁਲ।
ਤੇ ਤੁਸੀਂ ਪਹਿਲਾਂ ਹੀ ਇਹ ਐਨਵਾਇਰਮੈਂਟ ਦੀ ਅਸੈਸਮੈਂਟ ਨਹੀਂ ਹੋਈ, ਸੋਸ਼ਲ ਇੰਪੈਕਟ ਦੀ ਅਸੈਸਮੈਂਟ ਨਹੀਂ ਹੋਈ, ਤੇ ਫਿਰ ਨਾਲ ਦੀ ਨਾਲ ਰਿਹੈਬਿਲਿਟੇਸ਼ਨ ਦੀ ਅਸੈਸਮੈਂਟ ਨਹੀਂ ਸੀ ਔਰ ਲਾਸ ਦੀ ਅਸੈਸਮੈਂਟ ਨਹੀਂ, ਤੇ ਕਿੰਨੀ ਪੈਸੇ ਸਾਰਾ ਇੰਨੀ ਜ਼ਮੀਨ ਅਕਵਾਇਰ ਕਰਨ ਲਈ ਕਿੰਨਾ ਪੈਸਾ ਚਾਹੀਦਾ ਇਹਦੀ ਕੋਈ ਅਸੈਸਮੈਂਟ ਨਹੀਂ ਸੀ, ਕੋਈ ਅਸੈਸਮੈਂਟ ਨਹੀਂ ਸੀ। ਇੰਨਾ ਤੇਜ਼ੀ ਨਾਲ ਜਿਹੜਾ ਇਹ ਸਾਰਾ ਕੁਝ ਹੋਇਆ ਸੀਗਾ, ਤੇਜ਼ੀ ਨਾਲ ਹੋਇਆ ਸੀਗਾ, ਕੁਝ ਦਿੱਲੀ ਦੇ ਜਿਹੜੀ ਆਪ ਦੀ ਦਿੱਲੀ ਲੀਡਰਸ਼ਿਪ ਆ ਉਹਦੇ ਪ੍ਰੈਸ਼ਰ ਥੱਲੇ ਹੋਇਆ ਸੀ। ਤੇ ਉਹਨਾਂ ਨੂੰ ਹੁਣ ਪਤਾ ਲੱਗਦਾ ਵੀ ਉਹਨਾਂ ਨੂੰ ਕੋਈ ਕਿਸੇ ਕਿਸਮ ਦੀ ਫੀਲਿੰਗ ਤੇ ਕਿਸੇ ਕਿਸਮ ਦੇ ਪੰਜਾਬ ਦੀ ਰਿਐਲਿਟੀ ਨਾਲ ਇਨ ਟੱਚ ਹੈ ਨਹੀਂ, ਜਿਹੜਾ ਉਹਨਾਂ ਨੇ ਐਡਾ ਵੱਡਾ ਫੈਸਲਾ ਇੱਥੋਂ ਵਾਲੀ ਇੱਥੋਂ ਪੰਜਾਬ ਗੌਰਮੈਂਟ ਤੇ ਥੋਪਤਾ ਜਾਂ ਇਹਨਾਂ ਰਾਹੀਂ ਕਰਵਾਤਾ। ਤੇ ਦੂਸਰਾ ਇਹ ਦੇਖੋ ਵੀ ਉਹਨਾਂ ਦਾ ਸਾਰਾ ਜਿਹੜਾ ਫੈਸਲਾ ਸੀ ਉਹ ਪ੍ਰਾਪਰਟੀ ਡੀਲਰਾਂ ਰਾਹੀਂ ਜਾਂ ਰੀਅਲ ਸਟੇਟ ਡਿਵੈਲਪਰਾਂ ਰਾਹੀਂ ਜਾਂ ਮਤਲਬ ਕਿ ਆਪਣੇ ਰੀਅਲ ਸਟੇਟ ਬਿਜ਼ਨਸ ਦੇ ਵਿੱਚ ਜਿਹੜੇ ਲੋਕ ਆ ਵੱਡੇ ਵੱਡੇ, ਉਹਨਾਂ ਦੇ ਰਾਹੀਂ ਹੋਇਆ। ਤੇ ਉਹ ਸਾਰਾ ਹੀ ਸੀਗਾ ਵੀ ਇੱਕ ਪੈਸੇ ਬਣਾਉਣ ਵਾਲਾ, ਪੈਸੇ ਇਕੱਠੇ ਕਰਨ ਦਾ ਸੀ ਸਾਰਾ, ਜਾਂ ਇੱਕ ਤਰ੍ਹਾਂ ਦਾ ਲੈਂਡ ਮਾਫੀਆ ਕਹਿ ਦਈਏ, ਅਰਬਨ ਲੈਂਡ ਮਾਫੀਆ, ਉਹਦੇ ਪ੍ਰਭਾਵ ਥੱਲੇ ਇਹ ਸਾਰਾ ਕੁਝ ਹੋਇਆ ਸੀ। ਇਹ ਗੱਲ ਸਾਰੀ ਕਾਫੀ ਹੱਦ ਤੱਕ ਐਕਸਪੋਜ਼ ਹੋ ਗਈ ਔਰ ਸਾਰਾ ਪੰਜਾਬ ਹੀ ਆਲਮੋਸਟ ਉੱਠ ਖੜਿਆ ਜਦੋਂ ਕਵਰ ਵੀ ਸਤਾਈ ਸ਼ਹਿਰ ਕੀਤੇ, ਸਾਰੇ ਪੰਜਾਬ ਦੇ ਕੀਤੇ ਆਲਮੋਸਟ, ਕਿਤੇ ਜ਼ਿਆਦਾ ਕਿਤੇ ਘੱਟ। ਇਸ ਕਰਕੇ ਹੁਣ ਉਹਨਾਂ ਨੂੰ ਪਹਿਲਾਂ ਉਹਨਾਂ ਨੇ ਵਾਪਸ ਕਰਨ ਦਾ ਇੱਕ ਸੈਕਟਰੀ ਤੋਂ ਇੱਕ ਸੈਕਟਰੀ ਲੈਵਲ ਦੇ ਬੰਦੇ ਤੋਂ ਹੀ ਇੱਕ ਲੈਟਰ ਇਸ਼ੂ ਕਰਾਤਾ, ਉਹ ਲੋਕਾਂ ਨੂੰ ਕੋਈ ਵਿਸ਼ਵਾਸ ਨਹੀਂ ਸੀ। ਫਿਰ ਉਹਨਾਂ ਦੇ ਭਗਵੰਤ ਮਾਨ ਨੇ ਵੀ ਟਵੀਟ ਕੀਤਾ ਤੇ ਹਰਪਾਲ ਚੀਮੇ ਨੇ ਫਿਰ ਇੱਕ ਛੋਟਾ ਜਿਹਾ ਇਸ ਲੈਵਲ ਉੱਤੇ ਟਾਕ ਵੀ ਦਿੱਤੀ ਵੀ ਅਸੀਂ ਇਹ ਵਾਪਸ ਕਰ ਲਿਆ, ਕਿਸਾਨਾਂ ਨੂੰ ਦੇ ਚਾਹੁੰਦੇ ਆ ਤਾਂ ਅਸੀਂ ਕਰ ਲਿਆ, ਉਹਨਾਂ ਦੇ ਹੱਕ 'ਚ ਕੀਤਾ। ਤੇ ਪਹਿਲਾਂ ਵੀ ਕਹਿੰਦੇ ਸੀ ਅਸੀਂ ਕਿਸਾਨਾਂ ਦੇ ਹੱਕ ਲਈ ਇਹ ਐਡਾ ਵੱਡਾ ਪ੍ਰੋਗਰਾਮ ਲੈਂਡ ਪਾਲਿਸੀ ਲੈ ਕੇ ਆਏ ਉਹਨਾਂ ਦੇ ਕੰਮ ਲਈ, ਤੇ ਹੁਣ ਵੀ ਕਹਿੰਦੇ ਵੀ ਉਹਨਾਂ ਦੇ ਲਈ ਲਿਆਂਦਾ, ਦੋਨੋਂ ਵਾਰੀ ਇਹੀ ਕਹੀ ਜਾਂਦੇ ਆ। ਅੱਛਾ, ਫੇਰ ਇਹਨਾਂ ਨੇ ਕੀਤਾ ਸੀ ਜਿਹੜਾ ਹੁਣ ਪੰਜਵੇਂ ਮਹੀਨੇ ਦਾ ਮਈ ਦਾ ਜਿਹੜਾ ਜੋ ਸੀਗਾ ਪਹਿਲਾਂ ਨੋਟੀਫਿਕੇਸ਼ਨ ਹੋਇਆ ਸੀ land pooling ਦਾ, ਪਹਿਲਾ ਅਕਵਾਇਰ ਕਰਨ ਦਾ ਲੈਂਡ ਪਹਿਲਾਂ, ਉਹ ਤਾਂ ਉਹਨਾਂ ਨੇ ਲਿਖਤਾ ਵੀ ਇਹ ਉਹ ਜਿਹੜਾ ਹੁਣ ਤਾਂ ਕੈਬਨਿਟ ਦਾ ਫੈਸਲਾ ਤੇ ਉਹਦੇ ਪਿੱਛੋਂ ਬਾਹਰ ਨੋਟੀਫਿਕੇਸ਼ਨ ਵੀ ਨਿਕਲਿਆ, ਉਹਦੇ ਵਿੱਚ ਇਹ ਕਿਹਾ ਦੋ ਨੋਟੀਫਿਕੇਸ਼ਨ ਜਿਹੜੇ ਉਹ ਰੱਦ ਕੀਤੇ ਗਏ ਓਪਨ ਕਹਿਣ ਤੇ। ਇਹਨੂੰ ਉਸ ਮਈ ਦੇ ਬਾਅਦ ਜਿਹੜਾ ਜੂਨ ਵਿੱਚ ਫਾਲੋ ਅਪ ਕੀਤਾ, ਜਿਹਦੇ ਚ ਉਹ ਅਮੈਂਡਮੈਂਟ ਕੀਤੀ ਸੀ ਹੋਰ ਥੋੜੀ ਜਿਹੀ ਪਾਲਿਸੀ ਦੇ ਵਿੱਚ, ਉਹ ਦੋਨੋਂ ਨੋਟੀਫਿਕੇਸ਼ਨ ਵਾਪਸ ਹੋਏ। ਦੋ ਦੋ ਨੋਟੀਫਿਕੇਸ਼ਨ ਬਾਅਦ ਚ ਵੀ ਹੋਏ ਆ। ਤੇ ਚਲੋ ਉਹ ਤਾਂ ਛੋਟੇ ਆ, ਪਰ ਉਹਨਾਂ ਦਾ ਬੇਸ ਹੈ ਜਿਹੜਾ ਇਹ ਪਹਿਲੇ ਦੋ ਨੋਟੀਫਿਕੇਸ਼ਨਾਂ ਤੇ ਹੀ ਸੀ, ਤੇ ਇਸ ਕਰਕੇ ਉਹ ਦੋਨੋਂ ਵਾਪਸ ਹੋ ਗਏ, ਦੂਜੇ ਵੀ ਵਾਪਸ ਹੋ ਜਾਣ। ਪਰ ਹੁਣ ਡਿਪੈਂਡ ਕਰਦਾ ਵੀ ਕਿਸਾਨ ਲੀਡਰ ਵੀ ਕਾਫੀ ਇਹਨਾਂ ਗੱਲਾਂ ਬਾਰੇ, ਇਸ ਇੰਟਰੀਕੇਸੀ ਬਾਰੇ, ਇਸ ਬਰੀਕੀਆਂ ਬਾਰੇ ਉਹਨਾਂ ਨੂੰ ਵੀ ਪਤਾ ਲੱਗ ਗਿਆ। ਹੁਣ ਦੇਖੋ ਉਹ ਕਿਸ ਤਰੀਕੇ ਨਾਲ ਲੈਂਦੇ ਆ, ਪਰ ਇਹ ਆਪਣੇ ਆਪ ਵਿੱਚ ਵੱਡੀ ਜਿੱਤ ਹੈ। ਹੁਣ ਦੁਬਾਰਾ ਇਸ ਨੂੰ ਲਾਗੂ ਕਰਨਾ ਤੇ ਜਾਂ ਇਹਦੀ ਕੋਈ ਕਿਸੇ ਨੂੰ ਹੋਰ ਰੂਪ 'ਚ ਲਾਗੂ ਕਰਨਾ ਬਹੁਤ ਮੁਸ਼ਕਲ ਹੈ। ਹੁਣ ਜਿੰਨਾ ਕੁ ਰਹਿ ਗਿਆ ਡੇਢ ਸਾਲ ਇਹਦਾ, ਡੇਢ ਪੌਣੇ ਦੋ ਸਾਲ ਰਹਿ ਗਏ ਆ, ਤੇ ਉਹਦੇ ਵਿੱਚ ਇਹ ਦੁਬਾਰਾ ਨਹੀਂ ਲਿਆ ਸਕਦਾ, ਹਾਂ ਸਵਾਲ ਨਹੀਂ ਪੈਦਾ ਹੁੰਦਾ। ਇਹ ਕੋਈ ਕਿਸੇ ਇੱਕ ਫੇਲਿਅਰ ਲੈਵਲ ਤੇ ਬਹੁਤ ਵੱਡੀ ਇੱਕ ਨਾਕਾਮਯਾਬ ਟਾਈਪ ਦੀ ਗਵਰਨਮੈਂਟ ਦੇ ਲੈਵਲ ਤੇ ਆਊ, ਜਿਹਦੇ ਚ ਕੁਝ ਵੀ ਨਹੀਂ ਇਹਦੇ ਕ੍ਰੈਡਿਟ ਵਿੱਚ। ਹਾਂਜੀ,
ਇਹ ਜਸਪਾਲ ਜੀ, ਇੱਕ ਪਾਸੇ ਤਾਂ ਕਿਸਾਨ ਇਹਦਾ ਕ੍ਰੈਡਿਟ ਲੈਂਦੇ, ਦੂਜੇ ਪਾਸੇ ਜਿਹੜਾ ਸ਼੍ਰੋਮਣੀ ਅਕਾਲੀ ਦਲ, ਬੀਜੇਪੀ ਤੇ ਕਾਂਗਰਸ ਤਿੰਨੇ ਹੀ ਕਹਿੰਦੇ ਵੀ ਸਾਡਾ ਅਸੀਂ ਦਬਾਅ ਪਾਇਆ ਸੀਗਾ ਸਰਕਾਰ ਦੇ ਉੱਪਰ ਤਾਂ ਵਿਡਰਾ ਹੋਇਆ।
ਵੇਖੋ, ਦਬਾਅ ਤਾਂ ਪਾਉਣਾ ਚਾਹੀਦਾ ਸੀ ਪੋਲੀਟੀਕਲ ਪਾਰਟੀਆਂ ਨੂੰ, ਕਿਸੇ ਤੇ ਆਸਾਨ ਥੋੜ੍ਹਾ। ਪੋਲਿਟਿਕਸ 'ਚ ਜਾਣਾ, ਲੋਕਾਂ ਦੀਆਂ ਵੋਟਾਂ ਚਾਹੀਦੀਆਂ, ਤਾਂ ਲੋਕ ਲੋਕਾਂ ਦੀ ਨਬਜ਼ ਤੁਹਾਨੂੰ ਪੜ੍ਹਨੀ ਆਉਂਦੀ ਹੈ, ਓਨਾ ਕੰਮ ਤਾਂ ਕਰੋ। ਪਰ ਇਹਦਾ ਬੇਸਿਕ ਜਿਹੜਾ ਮੇਨ ਕੰਮ ਹੈ ਉਹ ਕਿਸਾਨ ਜਥੇਬੰਦੀਆਂ ਨੇ ਕੀਤਾ, ਪਰ ਇਹ ਇਹਦੀ ਇਹਦਾ ਜਿਹੜਾ ਸਪੋਰਟਿਵ ਰੋਲ ਆ ਉਹ ਪੋਲੀਟੀਕਲ ਪਾਰਟੀਆਂ ਨੇ ਵੀ ਕੀਤਾ, ਨੋ ਡਾਊਟ। ਕਿੰਨਾ ਕੀਤਾ, ਕਿੰਨੀ ਕੰਟਰੀਬਿਊਸ਼ਨ ਹੈ, ਇਹ ਤਾਂ ਕੋਈ ਮਾਪਦੰਡ ਨਹੀਂ, ਹਰੇਕ ਕਹੂ ਮੇਰੇ ਕਹਿਣ ਨਾਲ ਹੋਇਆ।
ਹਾਂਜੀ।
ਇਹ ਤਾਂ ਕਹਿਣਗੇ, ਇਹ ਤਾਂ ਕਹਿਣਗੇ ਹੀ ਸਾਰੇ ਤੇ, ਪਰ ਬੇਸਿਕ ਜਿਹੜਾ ਰੋਲ ਹੈ ਉਹ ਕਿਸਾਨ ਜਥੇਬੰਦੀਆਂ ਦਾ। ਤੇ ਐਂ ਤਾਂ ਫਿਰ ਬੀਜੇਪੀ ਦਾ ਰੋਲ ਵੀ ਹੈ, ਕੋਈ ਸ਼ੱਕ ਵਾਲੀ ਗੱਲ ਨਹੀਂ, ਅਕਾਲੀ ਦਲ ਦਾ ਵੀ ਹੈ, ਕਾਂਗਰਸ ਪਿੱਛੇ ਹੈ, ਕਾਂਗਰਸ ਦਾ ਕੋਈ ਵੱਡਾ ਰੋਲ ਨਹੀਂ ਹੈ ਇਹਦੇ ਵਿੱਚ, ਕਿਤੇ ਇੱਕ ਦਿਨ ਦੀ ਮੀਟਿੰਗ ਤੋਂ ਬਿਨਾਂ ਕੋਈ ਹੋਰ ਕਿਤੇ ਉਹਨਾਂ ਨੇ ਕੀਤੀ। ਹਾਂਜੀ।